ਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਅਪਡੇਟ ਈਟੀਟੀ ਭਰਤੀ ਵਿੱਚੋਂ B.Ed ਹੋਈ ਬਾਹਰ, supreme court ਦਾ ਵੱਡਾ ਫੈਸਲਾ, ਦੋ ਹਜ਼ਾਰ ਅਠਾਰਾਂ ਤੋਂ ਬਾਅਦ ਨੌਕਰੀਆਂ ਤੇ ਲੱਗਣ ਵਾਲੇ ਹੋਣਗੇ ਬਾਹਰ। ਈਟੀਟੀ ਤੇਈ ਸੌ ਚੌਂਹਠ ਤੇ ਕੀ ਅਸਰ ਪਵੇਗਾ, ਆਓ ਜਾਣਦੇ ਹਾਂ ਅੱਜ ਦੀ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਅਗਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਦੇਖਣ ਨੂੰ ਮਿਲ ਸਕਣ। ਜਿਵੇਂ ਕਿ ਆਪ ਸਭ ਜਾਣਦੇ ਹੋ, ਈਟੀਟੀ ਵੈਸ B.Ed ਵਿਵਾਦ ਕਾਫੀ ਲੰਬੇ ਸਮੇਂ ਤੋਂ ਚੱਲਿਆ ਹੋਇਆ ਹੈਗਾ ਔਰ ਜਿਸ ਦੇ ਬਾਰੇ ਐਨ ਸੀ ਟੀ ਵੀ ਵੱਲੋਂ ਵੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਨੋਟੀਫਿਕੇਸ਼ਨ ਹੈ ਜੋ ਜਾਰੀ ਕਰ ਦਿੱਤਾ ਗਿਆ ਸੀ ਕਿ ਈਟੀਟੀ ਦੀਆਂ ਭਰਤੀਆਂ ਵਿੱਚ B.Ed ਵਾਲੇ ਦਖਲਅੰਦਾਜ਼ੀ ਨਹੀਂ ਦੇ ਸਕਦੇਗੇ। ਬਟ ਜੋ ਇਹ ਰੂਲ ਹੈ ਦੋ ਹਜ਼ਾਰ ਅਠਾਰਾਂ ਦਾ ਹੈ, ਬਟ ਦੋ ਹਜ਼ਾਰ ਚੌਵੀ ਆ ਚੁੱਕਿਆ ਹੈ, ਤਾਂ ਤੇਈ ਦੇ ਵਿੱਚ ਇਹ ਰੂਲ ਤੇ ਜੋ ਕੰਮ ਹੈ ਉਹ ਸ਼ੁਰੂ ਕੀਤਾ ਗਿਆ। ਉਸ ਦੀ ਕਾਰਨ ਕਿ ਕਿਸੇ ਵੀ ਸਿੱਖਿਆ ਡਿਪਾਰਟਮੈਂਟ ਨੇ ਇਸ ਚੀਜ਼ ਦੇ ਵੱਲ ਧਿਆਨ ਨਹੀਂ ਦਿੱਤਾ ਗਾ ਕਿ ਐਨ ਸੀ ਟੀ ਵੀ ਦਾ ਰੂਲ ਕੀ ਕਹਿੰਦਾ ਆ, ਔਰ ਉਸ ਦੇ ਨਾਲ ਜੋ ਈਟੀਟੀ ਵਾਲੇ ਸਾਥੀ ਸੀਗੇ ਬਹੁਤ ਨਾਰਾਜ਼ ਸੀਗੇ, ਕਿਉਂਕਿ ਉਹਨਾਂ ਦੀਆਂ ਪੋਸਟਾਂ ਦੇ ਉੱਪਰ ਜ਼ਿਆਦਾ ਹੱਕ B.Ed ਵਾਲੇ ਲੈ ਜਾਂਦੇ ਸੀ, ਜਿਸ ਕਰਕੇ ਜੋ ਈਟੀਟੀ ਵਾਲੇ ਜੋ ਉਮੀਦਵਾਰ ਸੀ ਉਹਨਾਂ ਨੇ ਦੋ ਹਜ਼ਾਰ ਤੇਈ ਦੇ ਵਿੱਚ, ਯਾਨੀ ਕਿ ਪਿਛਲੇ ਸਾਲ, ਜੋ ਆਪਣਾ ਇਹ ਮਸਲਾ ਆ ਇਸ ਨੂੰ ਹਾਈ ਕੋਰਟ ਵਿੱਚ ਲੈ ਕੇ ਗਏ। ਹਾਈ ਕੋਰਟ ਤੋਂ ਕੋਈ ਸੁਣਵਾਈ ਨਹੀਂ ਹੋਈਗੀ, ਫਿਰ ਉਹ ਆਪਣਾ ਜੋ ਇਹ ਮੁੱਦਾ ਆ ਇਸ ਨੂੰ supreme court ਤੇ ਲੈ ਕੇ ਗਏ, ਜੋ ਕਿ ਪੂਰੇ ਆਲ ਇੰਡੀਆ ਦਾ ਇੱਕ ਮੁੱਦਾ ਬਣਿਆ ਹੋਇਆ ਸੀ ਈਟੀਟੀ ਵੈਸ B.Ed ਦਾ। ਤਾਂ ਇਸ ਦਾ ਜੋ ਰਿਜ਼ਲਟ ਸੀਗਾ ਤੇਈ ਦੇ ਵਿੱਚ ਆ ਚੁੱਕਿਆ ਸੀ, ਫਾਈਨਲ ਹੋ ਚੁੱਕਿਆ ਸੀ। ਬਟ ਉਸ ਤੋਂ ਬਾਅਦ ਵੀ ਜੋ ਈਟੀਟੀ ਵੈਸ B.Ed ਵਾਲਿਆਂ ਨੇ ਦੁਬਾਰਾ ਤੋਂ supreme court ਵਿੱਚ ਇੱਕ ਕੇਸ ਫਾਈਲ ਕਰ ਦਿੱਤਾ, ਜਿਸ ਦੇ ਵਿੱਚ ਉਹ ਇਹ ਚੀਜ਼ ਦੀ ਇਨਕੁਆਇਰੀ ਕਰਨਾ ਚਾਹੁੰਦੇ ਸੀ ਕਿ B.Ed ਵਾਲੇ ਜੋ ਉਮੀਦਵਾਰ ਹੈ ਉਹ ਇਸ ਨੋਟੀਫਿਕੇਸ਼ਨ ਦੇ ਅਕੋਰਡਿੰਗ ਹੀ ਬਾਹਰ ਹੋਣਗੇ ਜਾਂ ਫਿਰ ਜੋ supreme court ਦਾ ਫੈਸਲਾ ਗਿਆਰਾਂ ਅਗਸਤ ਦੋ ਹਜ਼ਾਰ ਤੇਈ ਨੂੰ ਹੋਇਆ ਉਸ ਤੋਂ ਬਾਅਦ ਵਾਲੀਆਂ ਪੋਸਟਾਂ ਦੇ ਵਿੱਚ ਹੋਣਗੇ। ਤਾਂ ਇਸ ਦਾ ਵੀ ਅੱਜ ਵੱਡਾ ਫੈਸਲਾ ਇੱਕ ਕਲੀਅਰ ਹੋ ਕੇ ਆ ਚੁੱਕਿਆ। ਕੀ ਅਪਡੇਟ ਹੈ, ਆਪਾਂ ਤੁਹਾਨੂੰ ਪਹਿਲਾਂ ਅਫੀਸ਼ੀਅਲ ਵੈਬਸਾਈਟ ਤੇ ਲੈ ਕੇ ਚੱਲਦੇ ਹਾਂ, ਉਸ ਤੋਂ ਬਾਅਦ ਜਾਣਦੇ ਹਾਂ ਸਾਰੀ ਇਨਫੋਰਮੇਸ਼ਨ ਅੱਜ ਦੀ ਇਸ ਅਪਡੇਟ ਦੀ। ਤਾਂ ਦੋਸਤੋ, ਇਹ supreme court of India the official website ਹੈ। ਕੇਸ ਸਟੇਟਸ ਤੇ ਤੁਸੀਂ ਵੀ ਆਪਣਾ ਕੋਈ ਵੀ ਕੇਸ ਸਰਚ ਕਰ ਸਕਦੇ ਹੋ। ਆਪਣੇ ਕੇਸ ਦਾ ਡਾਇਰੀ ਨੰਬਰ ਉਨਤਾਲੀ ਨੌ ਸੌ ਛਿਆਸੀ ਹੈ, ਦੋ ਹਜ਼ਾਰ ਤੇਈ ਦਾ ਕੇਸ ਸਬਮਿਟ ਹੈ। ਔਰ ਇਸ ਦਾ ਜੋ ਜਿਹੜੇ ਪਰਸਨ ਨੇ, ਪਟੀਸ਼ਨਰ ਨੇ, ਜਿਨ੍ਹਾਂ ਨੇ ਕੇਸ ਲਾਇਆ, Urban Ghosh versus Union of India, ਜਿਨ੍ਹਾਂ ਨੇ ਕੇਸ ਫਾਈਲ ਕੀਤਾ ਸੀਗਾ। ਔਰ ਇਹ ਕੇਸ ਫਾਈਲ ਹੈ ਜੋ ਦੇਖ ਸਕਦੇ ਹੋ, ਇਸ ਦੀ ਰਜਿਸਟ੍ਰੇਸ਼ਨ ਡੇਟ ਛੱਬੀ ਨੌ ਦੋ ਹਜ਼ਾਰ ਤੇਈ ਨੂੰ ਇਹ ਕੇਸ ਫਾਈਲ ਕੀਤਾ ਗਿਆ। ਯਾਨੀ ਕਿ ਤੁਹਾਨੂੰ ਦੱਸਿਆ ਆਪਾਂ ਗਿਆਰਾਂ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਤੇਈ ਦੇ ਵਿੱਚ ਕੋਰਟ ਦਾ ਜੋ ਫਾਈਨਲ ਡਿਸੀਜਨ ਉਹ ਮਿਲ ਚੁੱਕਿਆ ਸੀ, ਯਾਨੀ ਕਿ ਡਿਸੀਜਨ ਮਿਲਣ ਤੋਂ ਬਾਅਦ ਇਹ ਕੋਰਟ ਕੇਸ ਫਾਈਲ ਕੀਤਾ ਗਿਆ ਸੀ, ਇਹ ਚੀਜ਼ ਕਲੀਅਰ ਕਰਨ ਦੇ ਲਈ ਕਿ ਜੋ ਗਿਆਰਾਂ ਅੱਠ ਦੋ ਹਜ਼ਾਰ ਤੇਈ ਨੂੰ ਫੈਸਲਾ ਆਇਆ, ਉਸ ਦੇ ਆਧਾਰ ਤੇ ਪੋਸਟਾਂ ਜੋ ਦੋ ਹਜ਼ਾਰ ਤੇਈ ਤੋਂ ਬਾਅਦ ਆਉਣਗੀਆਂ ਉਹਨਾਂ ਦੇ ਵਿੱਚੋਂ B.Ed ਬਾਹਰ ਹੋਵੇਗੀ, ਜਾਂ ਫਿਰ ਉਸ ਤੋਂ ਜੋ ਪਹਿਲਾਂ ਪੋਸਟਾਂ ਨੇ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਜਿੰਨੀਆਂ ਵੀ ਪੋਸਟਾਂ ਆਈਆਂ ਨੇ ਉਹ ਸਾਰੀਆਂ ਹੀ ਪੋਸਟਾਂ ਇਹਨਾਂ ਤੋਂ ਬਾਹਰ ਹੋਣਗੀਆਂ। ਤਾਂ ਇਸ ਦਾ ਜੋ ਕਲੀਅਰ ਡਿਸੀਜਨ ਉਹ ਅੱਜ ਡਿਪਾਰਟਮੈਂਟ ਵੱਲੋਂ ਇਸ ਸੁਪਰੀਮ ਕੋਰਟ ਦੇ ਵੱਲੋਂ ਦੇ ਦਿੱਤਾ ਗਿਆ ਆ। ਤਾਂ ਇਸ ਕੇਸ ਦੀ ਜੋ ਅੱਜ ਜੋ ਇਨਕੁਆਇਰੀ ਹੈ ਉਹ ਕਾਫੀ ਲੰਬਾ ਸਮਾਂ ਚੱਲੀ, ਕਾਫੀ ਲੰਬੀ ਬਹਿਸ ਹੋਈ। ਉਸ ਤੋਂ ਬਾਅਦ ਜੋ ਫਾਈਨਲ ਡਿਸੀਜਨ ਸੁਪਰੀਮ ਕੋਰਟ ਵੱਲੋਂ ਦਿੱਤਾ ਗਿਆ ਕਿ ਦੋ ਹਜ਼ਾਰ ਅਠਾਰਾਂ ਤੋਂ ਬਾਅਦ, ਯਾਨੀ ਕਿ ਜਦੋਂ ਐਨ ਸੀ ਟੀ ਵੀ ਦਾ ਰੂਲ ਬਣਿਆ ਸੀ ਉਸ ਤੋਂ ਬਾਅਦ ਜਿੰਨੀਆਂ ਵੀ ਪੋਸਟਾਂ ਨੇ, ਚਾਹੇ ਉਹ ਪੰਜਾਬ ਵਿੱਚ ਆ, ਚਾਹੇ ਉਹ ਰਾਜਸਥਾਨ, ਹਰਿਆਣਾ, ਬਿਹਾਰ, ਯੂਪੀ, ਆਲ ਇੰਡੀਆ ਦੇ ਕਿਤੇ ਵੀ ਪੋਸਟਾਂ ਨੇ, ਉਹ ਪੋਸਟਾਂ ਦੇ ਵਿੱਚ B.Ed ਵਾਲਿਆਂ ਨੂੰ ਬਾਹਰ ਕੀਤਾ ਜਾਵੇਗਾ। ਯਾਨੀ ਕਿ ਅਗਰ B.Ed ਵਾਲੇ ਦੋ ਹਜ਼ਾਰ ਉੱਨੀ ਦੇ ਵਿੱਚ ਕੋਈ ਪੋਸਟ ਆਈ ਸੀ ਉਸ ਦੇ ਉੱਪਰ ਜੁਆਇਨ ਕੀਤਾ ਹੋਇਆ ਉਹਨਾਂ ਨੇ, ਟੀਚਿੰਗ ਕਰ ਰਿਹਾ, ਚਾਹੇ ਉਹ ਵੀਹ ਦੇ ਵਿੱਚ ਕਰ ਰਿਹਾ, ਚਾਹੇ ਇੱਕੀ ਦੀਆਂ ਪੋਸਟਾਂ ਵਿੱਚ, ਚਾਹੇ ਬਾਈ ਦੀਆਂ ਜਾਂ ਫਿਰ ਤੇਈ ਦੀਆਂ, ਤਾਂ ਉਹ ਕਿਸੇ ਵੀ ਪੋਸਟਾਂ ਦੇ ਵਿੱਚ ਜੋ ਨਹੀਂ ਰਹਿ ਸਕਣਗੇ, ਉਹਨਾਂ ਸਾਰੀਆਂ ਪੋਸਟਾਂ ਦੇ ਵਿੱਚੋਂ ਬਾਹਰ ਕੀਤਾ ਜਾਵੇਗਾ। ਤਾਂ ਇਹ ਫਾਈਨਲ ਡਿਸੀਜਨ ਅੱਜ ਸੁਪਰੀਮ ਕੋਰਟ ਦੇ ਵੱਲੋਂ ਦੇ ਦਿੱਤਾ ਗਿਆ ਔਰ ਕੇ ਕੋਸ ਇਸ ਕੋਰਟ ਕੇਸ ਨੂੰ ਵੀ ਡਿਸਪੋਜ਼ ਆਫ ਕਰ ਦਿੱਤਾ ਗਿਆ, ਯਾਨੀ ਕਿ ਇਸ ਤੋਂ ਬਾਅਦ ਇਸ ਦੀ ਕੋਈ ਵੀ ਸੁਣਵਾਈ ਨਹੀਂ ਹੈ। ਯਾਨੀ ਕਿ ਅੱਜ ਜੋ ਪੈਂਡਿੰਗ ਫੈਸਲਾ ਸੀਗਾ ਉਸ ਨੂੰ ਕਲੀਅਰ ਕਰ ਦਿੱਤਾ ਗਿਆ ਹੰਡਰਡ ਪਰਸੈਂਟ ਕਿ ਜਿੰਨੀਆਂ ਵੀ ਪੋਸਟਾਂ ਨੇ ਉਹਨਾਂ ਨੂੰ ਬਾਹਰ ਕੀਤਾ ਜਾਵੇਗਾ। ਤਾਂ ਹੁਣ ਇਸ ਚੀਜ਼ ਨੂੰ ਲੈ ਕੇ B.Ed ਵਾਲੇ ਸਾਥੀ ਬਹੁਤ ਜ਼ਿਆਦਾ ਨਿਰਾਸ਼ ਆ ਔਰ ਦੂਸਰੇ ਪਾਸੇ ਈਟੀਟੀ ਵਾਲੇ ਸਾਥੀ ਖੁਸ਼ ਹੋ ਗਿਆ ਕਿ ਜਿੰਨਾ ਪੋਸਟਾਂ ਦੇ ਉੱਪਰ B.Ed ਵਾਲਿਆਂ ਦਾ ਹੱਕ ਜਤਾ ਰਹੇ ਸੀ ਉਹ ਪੋਸਟਾਂ B.Ed ਦੇ ਹੱਥ ਵਿੱਚੋਂ ਨਿਕਲ ਚੁੱਕੇ ਨੇ, ਹੋਰ ਹੰਡਰਡ ਪਰਸੈਂਟ ਈਟੀਟੀ ਦੇ ਹੱਥ ਵਿੱਚ ਆ ਚੁੱਕੀਆਂ ਨੇ। ਇਵੇਂ ਹੀ ਹੁਣ ਮਸਲਾ ਚੱਲ ਰਿਹਾ ਆਪਣਾ ਈਟੀਟੀ ਤੇਈ ਸੌ ਚੌਂਹਠ ਭਰਤੀ, ਜੋ ਕਿ ਪੰਜਾਬ ਦੀ ਭਰਤੀ ਹੈ, ਇਸ ਦੇ ਵਿੱਚ ਕਿ ਬਹੁਤ ਸਾਰੇ ਸਾਥੀ B.Ed ਵਾਲੇ ਵੀ ਇਸ ਦੇ ਵਿੱਚ ਜਿਨ੍ਹਾਂ ਨੇ ਆਪਣੀ ਸਕਰੂਟਨੀ ਕਰਵਾਈ ਹੋਈ ਹੈ ਔਰ ਚੰਗੇ ਨੰਬਰ ਆ ਉਹਨਾਂ ਦਾ, ਰੈਂਕਿੰਗ ਦੇ ਵਿੱਚ ਉਹਨਾਂ ਦਾ ਨਾਮ ਆ ਰਿਹਾ ਹੈਗਾ। ਔਰ ਦੂਸਰੇ ਪਾਸੇ ਈਟੀਟੀ ਵਾਲੇ ਵੀ ਸਾਥੀ ਆ, ਪਰ ਈਟੀਟੀ ਵਾਲੇ ਇਹ ਚੀਜ਼ ਦਾ ਇਤਰਾਜ਼ ਕਰ ਰਹੇ ਸੀ ਕਿ ਦੋ ਹਜ਼ਾਰ ਵੀਹ ਦੀ ਪੋਸਟ ਹੈ, ਅਠਾਰਾਂ ਦੇ ਅਕੋਰਡਿੰਗ ਦੇਖਿਆ ਜਾਵੇ ਤਾਂ ਉਹ ਬਾਹਰ ਹੋਣਗੇ। ਹੁਣ ਫਾਈਨਲ ਡਿਸੀਜਨ ਜੋ ਆਪਣੇ ਸਿੱਖਿਆ ਡਿਪਾਰਟਮੈਂਟ ਦਾ ਹੈ, ਉਹਨਾਂ ਨੂੰ ਵੀ ਹੁਣ ਇਸ ਕੇਸ ਦੇ ਆਧਾਰ ਤੇ ਜੋ ਫਾਈਨਲ ਡਿਸੀਜਨ ਮਿਲ ਚੁੱਕਿਆ ਤਾਂ ਉਹਨਾਂ ਨੂੰ ਵੀ ਇਸ ਰੂਲ ਦੇ ਅਕੋਰਡਿੰਗ ਚੱਲਣਾ ਪਏਗਾ ਔਰ B.Ed ਵਾਲਿਆਂ ਨੂੰ ਤੇਈ ਸੌ ਚੌਂਹਠ ਭਰਤੀ ਵਿੱਚੋਂ ਬਾਹਰ ਕਰਨਾ ਪਵੇਗਾ। ਔਰ ਉਸ ਤੋਂ ਬਾਅਦ ਹੋ ਸਕਦਾ ਕਿ ਹੁਣ ਡਿਪਾਰਟਮੈਂਟ ਦਾ ਕੀ ਫੈਸਲਾ ਰਹੇਗਾ, ਕਿਸ ਤਰੀਕੇ ਭਰਤੀ ਪੂਰੀ ਕੀਤੀ ਜਾਵੇਗੀ ਔਰ ਕਿੰਨਾ ਸਮਾਂ ਲੱਗਦਾ ਹੈ, ਉਹ ਹੁਣ ਡਿਪਾਰਟਮੈਂਟ ਨੂੰ ਵੀ ਪਤਾ ਆ। ਬਟ ਡਿਪਾਰਟਮੈਂਟ ਨੇ ਇਹ ਚੀਜ਼ ਹਾਈ ਕੋਰਟ ਆਫ ਚੰਡੀਗੜ੍ਹ ਦੇ ਵਿੱਚ ਜ਼ਾਹਿਰ ਕੀਤੀ ਸੀ ਕਿ ਅਸੀਂ ਜੋ ਚਾਰ ਵੀਕ ਨੇ, ਯਾਨੀ ਕਿ ਦੋ ਮੰਥ ਦੇ ਵਿੱਚ ਅਸੀਂ ਭਰਤੀ ਨੂੰ ਪੂਰੀ ਕਰਨ ਜਾ ਰਹੇ ਹਾਂ ਅੱਠਾਂ ਵੀਕ ਦੇ ਵਿੱਚ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਇੱਕੀ ਤਰੀਕ ਨੂੰ ਜੋ ਆਪਣੀ ਭਰਤੀ ਦੇ ਉੱਪਰ ਕੰਮ ਸ਼ੁਰੂ ਹੋ ਚੁੱਕਿਆ ਸੀਗਾ ਅਗਸਤ ਦੇ ਵਿੱਚ ਵੀ, ਔਰ ਹੁਣ ਲਗਭਗ ਗਿਆਰਾਂ ਤਰੀਕ ਅੱਜ ਹੋ ਚੁੱਕੀ ਹੈ ਜਨਵਰੀ ਦੀ ਵੀ, ਤਾਂ ਦਸ ਦਿਨ ਤੱਕ ਪੂਰਾ ਇੱਕ ਮੰਥ ਬੀਤ ਜਾਵੇਗਾ ਤੇ ਇੱਕ ਹਾਲੇ ਤੱਕ ਕੋਈ ਡਿਸੀਜਨ ਫਾਈਨਲ ਨਹੀਂ ਆਇਆ, ਨਾ ਹੀ ਕੋਈ ਤੇਈ ਸੌ ਚੌਂਹਠ ਦੇ ਸੰਬੰਧੀ ਕੋਈ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਹੁਣ ਦੇਖਣਾ ਇਹ ਹੈ ਕਿੰਨੇ ਕੁ ਟਾਈਮ ਲੱਗਦਾ ਹੋਰ, ਕੀ ਹੁਣ B.Ed ਵਾਲੇ ਇਸ ਦੇ ਵਿੱਚ ਐਲੀਜੀਬਲ ਹੋਣਗੇ ਜਾਂ ਫਿਰ ਨਹੀਂ ਹੋਣਗੇ। ਇਸ ਦੇ ਬਾਰੇ ਜਲਦ ਹੀ ਆਪਣੀ ਯੂਨੀਅਨ ਜੋ ਡਿਪਾਰਟਮੈਂਟ ਨਾਲ ਮੀਟਿੰਗ ਕਰਨ ਜਾ ਰਹੀ ਹੈ, ਜਦੋਂ ਹੀ ਉਸ ਦਾ ਕੋਈ ਅਫੀਸ਼ੀਅਲ ਅਪਡੇਟ ਮਿਲੇਗਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਇਹ ਅੱਜ ਦਾ ਜੋ ਫਾਈਨਲ ਡਿਸੀਜਨ ਆਇਆ ਸੀ ਉਸ ਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਇਸ ਤੋਂ ਇਲਾਵਾ ਨਵੀਆਂ ਅਪਡੇਟ ਜੋ ਵੀ ਆਉਂਦੀਆਂ ਨੇ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ। ਤਾਂ ਹੋਰ ਨਵੇਂ ਅਪਡੇਟ ਲਈ ਸਬਸਕ੍ਰਾਈਬ ਕਰੋ। ਧੰਨਵਾਦ।